ਦੇਖੋ, ਨੱਕੇ ਲਾਇਆਂ ਤੋਂ ਸਮੁੰਦਰ ਨਹੀਂ ਰੁਕਦੇ ਹੁੰਦੇ। ਸੋ ਇਸ ਕਰਕੇ ਈਡੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਨਾ ਅਰਵਿੰਦ ਕੇਜਰੀਵਾਲ ਜੀ ਨਾ ਆਮ ਆਦਮੀ ਪਾਰਟੀ ਰੁਕਣ ਵਾਲੀ ਆ। ਉਹਨੇ ਸਾਰੇ ਦੇਸ਼ ਦੇ ਵਿੱਚ ਹੀ ਅੱਗੇ ਵਧਣਾ। ਸੋ ਜਿੰਨੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸੇ ਕਰਕੇ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਅੱਗੇ ਨਾ ਵਧ ਸਕੇ। ਸੋ ਅਰ- ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ, ਅਸੀਂ ਭਗਵੰਤ ਮਾਨ ਜੀ ਦੇ ਨਾਲ ਆ। ਸੋ ਅ- ਸਾਨੂੰ ਸਾਡੇ ਤੇ ਜੇ ਇੱਕ ਕੀ ਚਾਹੇ ਸੌ ਪਰਚੇ ਪਾਉਣ, ਸੋ ਅਸੀਂ ਪਿੱਛੇ ਨਹੀਂ ਹਟਣ ਵਾਲੇ। ਸੋ ਇਸ ਕਰਕੇ ਈਡੀ ਦੇ ਜਾਂ ਹੋਰ ਕਿਸੇ ਏਜੰਸੀ ਦੇ ਰੋਕੇ ਤੋਂ ਰੁਕਣਾ ਨਹੀਂ ਹੈ, ਆਮ ਆਦਮੀ ਪਾਰਟੀ ਨੇ ਅੱਗੇ ਵਧਣਾ ਹੀ ਵਧਣਾ ਹੈ।
ਹੂੰ ਮੰਦਰ ਸਾਹਿਬ, ਜੇਲ੍ਹਾਂ ਦੇ ਅੰਦਰ ਲਗਾਤਾਰ ਇਹ ਘਟਨਾਵਾਂ ਹੋ ਰਹੀਆਂ, ਰੋਜ਼ ਐਕਸ਼ਨ ਮੈਂ ਸਰਕਾਰ, ਕਿਸ ਤਰ੍ਹਾਂ ਇਸ ਨੂੰ ਠੱਲ ਪਾਈ ਜਾਵੇਗੀ ਜਿਹੜੇ ਮੋਬਾਈਲਾਂ ਦੇ ਪਾਰਟੀਆਂ ਕਰਦੇ ਜੇਲ੍ਹਾਂ ਦੇ ਵਿੱਚ?
ਨਹੀਂ, ਦੇਖੋ, ਕਿਤੇ ਨਾ ਕਿਤੇ ਅ, ਜਿਹੜੀ ਹੈਗੀ ਆ ਲੰਬੇ ਸਮੇਂ ਤੋਂ ਪੁਰਾਣੇ ਜਿਹੜਾ ਚੱਲਦਾ ਰਿਹਾ, ਕਿਉਂਕਿ ਜਿਨ੍ਹਾਂ ਨੇ ਪੁਸ਼ਤ ਪਨਾਹੀ ਕੀਤੀ ਆ ਉਹ ਉਹਨਾਂ ਦੇ ਜਿਹੜੇ ਹੌਸਲੇ ਵਧੇ ਹੋਏ ਸੀ, ਪਰ ਹੁਣ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆਈ ਹੈ, ਉਦੋਂ ਤੋਂ ਇਹ 'ਤੇ ਬਹੁਤ ਲਗਾਮ ਲਗਾਈ ਗਈ ਹੈ। ਔਰ ਤੁਸੀਂ ਪਿਛਲੇ ਦਿਨੀ ਦੇਖਿਆ ਵੀ ਹੈ ਕਿ ਮਾਨ ਸਾਹਿਬ ਨੇ ਵੀ ਕਿਹਾ ਸੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਵੀ ਅ, ਜਿਹੜੇ ਵੀ ਕੋਈ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਨਹੀਂ ਪਤਾ ਇੱਕ ਚੌਕ ਟੱਪਦੇ ਹੋ ਅਗਲੇ ਚੌਕ ਤੇ ਪਹੁੰਚੋਗੇ ਜਾਂ ਨਹੀਂ ਪਹੁੰਚੋਗੇ। ਸੋ ਇਸ ਕਰਕੇ ਸਾਫ਼ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਹੈ ਕਿ ਸਿੱਧੇ ਹੋ ਕੇ ਆਪਣੇ ਕੰਮਕਾਰ ਕਰੋ, ਆਹ ਪੁੱਠੇ ਕੰਮਾਂ 'ਚ ਕੁਛ ਨਹੀਂ ਰੱਖਿਆ। ਜਿੰਨੀ ਜਲਦੀ ਹੋ ਸਕਣਗੇ ਸਿੱਧੀ ਅ, ਸਿੱਧੇ ਅ, ਆਪਣਾ ਆਪਦੇ ਘਰਾਂ ਦੇ ਕੰਮਕਾਰ ਜਿਹੜੇ ਕਰਨ ਲੱਗ ਜਾਣਗੇ, ਚੰਗੀ ਗੱਲ ਹੈ। ਨਹੀਂ ਪਤਾ ਨਹੀਂ ਹੈ ਕਦੋਂ ਕਿੱਥੇ ਕਿੱਥੇ ਸ਼ਿਕਾਰ ਹੋ ਜਾਣਾ ਉਹਨਾਂ ਲੋਕਾਂ ਨੇ।
ਕਿਸਾਨ ਲਗਾਤਾਰ ਅੰਦੋਲਨ ਤੇ, ਅੱਜ ਬਰਨਾਲੇ 'ਚ ਰੈਲੀ ਕਰੀ ਜਾ ਰਹੀ ਹੈ ਐਸਕੇਐਮ ਵੱਲੋਂ। ਇਹ ਜਿਸ ਤਰ੍ਹਾਂ ਕੀ ਰੈਲੀਆਂ ਹੈ, ਪੰਜਾਬ ਦੇ ਵਾਤਾਵਰਣ ਨੂੰ ਜਿਸ ਤਰ੍ਹਾਂ ਨੁਕਸਾਨ ਤਾਂ ਹੈ ਹੀ, ਦੇਖੋ ਧਰਨੇ ਪ੍ਰਦਰਸ਼ਨ।
ਨਹੀਂ, ਦੇਖੋ, ਸਾਡਾ ਸਾਡਾ ਤਾਂ ਅਮ, ਅਸੀਂ ਅਮ, ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਅਸੀਂ ਆਪਦਾ ਵਾਤਾਵਰਨ ਵੀ ਬਚਾਉਣਾ, ਅਸੀਂ ਪਾਣੀ ਹੈ ਜਿਹੜੇ ਡੂੰਘੇ ਹੁੰਦੇ ਜਾ ਰਹੇ, ਪਾਣੀ ਡੂੰਘੇ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਵੀ ਬਚਾਉਣ ਦੀ ਲੋੜ ਹੈ। ਸੋ ਇਸ ਕਰਕੇ ਪੰਜਾਬ ਦੇ ਵਿੱਚ ਅ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਤਾਂ ਅ, ਸ- ਅ, ਸਾਹ ਪੰਜਾਬ ਵਾਸਤੇ ਲੈਂਦੇ ਨੇ ਕਿ ਮ, ਕੋਈ ਵੀ ਕੰਮ ਕਰਨਾ ਪੰਜਾਬ ਦਾ ਹਿੱਤ ਬਾਰੇ ਪਹਿਲਾਂ ਸੋਚਦੇ ਨੇ। ਸੋ ਇਸ ਕਰਕੇ ਸਾਡਾ ਹਰ ਇੱਕ ਸਾਹ ਜਿਹੜਾ ਪੰਜਾਬ ਦੇ ਨਾਂ ਹੈ।
Thank.